ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਬਹੁਤ ਵਧੀਆ ਹੋਵੋਗੇ ਔਰ ਬਹੁਤ ਹੀ ਘੈਂਟ ਸਥਿਤੀ ਦੇ ਵਿੱਚ ਹੋਵੋਗੇ। ਹਾਂਜੀ ਦੋਸਤੋ, ਅੱਜ ਮੈਂ ਆਇਆ ਹੋਇਆ ਜੀ ਸ਼੍ਰੀ ਹਰਗੋਬਿੰਦਪੁਰ ਬਲੋਕ ਦੇ ਵਿੱਚ। ਇੱਥੇ ਇੱਕ ਸਕੂਲ ਵਾਲਿਆਂ ਦੀ ਕੰਪਲੇਂਟ ਸੀਗੀ ਔਰ BSNL ਵਾਲਿਆਂ ਨੇ ਇੱਥੇ ਫਾਈਬਰ ਸਾਡੇ ਕੋਲ ਇੱਕ ਲਿਆ ਸੀਗਾ, ਜੋ ਕਿ ਉਹਨਾਂ ਨੂੰ ਚੱਲ ਨਹੀਂ ਰਿਹਾ ਸੀਗਾ। ਇਸ ਕਰਕੇ ਮੈਂ ਅਤੇ ਮੇਰੀ ਟੀਮ ਸਾਰੀ ਇੱਥੇ ਆਈ ਹੋਈ ਸੀਗੀ ਚੈੱਕ ਕਰਨ ਸਕੂਲ ਦੇ ਵਿੱਚ ਕੀ ਪ੍ਰੋਬਲਮ ਆ, ਕਿ ਸਕੂਲ ਦੇ ਐਂਡ ਸਾਈਡ ਤੋਂ ਤਾਂ ਨਹੀਂ ਕੋਈ ਪ੍ਰੋਬਲਮ ਚੱਲਦੀ ਪਈ। ਬਾਕੀ ਇਹ ਮੁੰਡਾ ਮੇਰੇ ਨਾਲ ਜੋ ਕੰਮ ਕਰਦਾ ਹੈ, ਅਸਿਸਟੈਂਟ ਸਪਲਾਈਸਰ ਤਾਂ ਨਹੀਂ ਹੈਗਾ ਸਾਡੀ ਟੀਮ ਦੇ ਵਿੱਚ, ਇਹ ਸਪਲਾਈਸਰ ਹੈ ਮੁੰਡਾ। ਮੇਰੇ ਤੋਂ ਬਾਅਦ ਇਹ ਸਾਰਾ ਇਹੀ ਕੰਮ ਨੂੰ ਦੇਖਦਾ ਹੈ। ਲੋ ਜੀ, ਇੱਥੇ ਬਣਾਈ ਅਸੀਂ ਥੋੜ੍ਹੀ ਜਿਹੀ ਵੀਡੀਓ ਆਪਣੀ ਵੀ, ਥੋੜ੍ਹਾ ਜਿਹਾ ਦਿੱਤਾ ਜੀ ਮੁੱਛਾਂ ਨੂੰ ਵੱਟ। ਤੇ ਇਹ ਲੋ ਜੀ, ਚੈੱਕ ਕਰੋ ਆਪਣੀ ਟੋਰ। ਮਿੱਤਰਾਂ ਦੀ ਟੋਰ ਦੇਖ ਕੇ ਨੀ ਮੈਡਮਾਂ ਸਕੂਲ ਦੀਆਂ ਸੜਦੀਆਂ। ਲੋ ਜੀ, ਹੁਣ ਆ ਗਏ ਜੀ ਅਸੀਂ ਥੋੜ੍ਹੀ ਬਾਹਰਲੀ ਸਾਈਡ। ਅੱਜ ਕੱਲ੍ਹ ਸਕੂਲਾਂ ਦੇ ਵਿੱਚ ਜੀ ਮਿਡ ਡੇ ਮੀਲ ਦਾ ਲੰਗਰ, ਬੱਚਿਆਂ ਨੂੰ ਜੋ ਕਿ ਰੋਟੀ ਪਾਣੀ ਘਰ ਤੋਂ ਲਿਆਉਣ ਦੀ ਜ਼ਰੂਰਤ ਨਹੀਂ ਹੁੰਦੀ ਹੈ, ਇੱਥੇ ਹੀ ਮਿਲਦੀ ਹੈ। ਇਹ ਇੱਕ ਮਾਤਾ ਜੋ ਸਕੂਲ ਦੇ ਵਿੱਚ ਗਰਮ ਗਰਮ ਰੋਟੀਆਂ ਲਾਹ ਰਹੇ ਸੀਗੇ ਔਰ ਮੈਨੂੰ ਵੀ ਪੁਰਾਣੇ ਦਿਨ ਯਾਦ ਆ ਗਏ ਕਿ ਮਾਵਾਂ ਠੰਡੀਆਂ ਛਾਵਾਂ ਨੀ। ਬਾਕੀ ਦੋਸਤੋ, ਲੋ ਜੀ, ਹੁਣ ਇਹ ਮੁੰਡਾ ਅਮਨਦੀਪ, ਇਹਨੂੰ ਫਾਲਟ ਲੱਭ ਗਿਆ ਸੀਗਾ, ਇਹਨੇ ਮਸ਼ੀਨ ਮਸ਼ੂਨ ਆਪਣੀ ਕੱਢ ਲਈ ਹੈ। ਹੁਣ ਜੀ ਇਹ ਜੋੜੂਗਾ ਇੱਕ ਫਾਈਬਰ, ਜੋ ਕਿ ਰਿਬਨ ਦੀ ਕੇਬਲ ਹੈ ਔਰ ਰਿਬਨ ਦੀ ਸਾਡੇ ਕੋਲ ਮਸ਼ੀਨ ਆ, ਉਹਦੇ ਨਾਲ ਇਹ ਛੇ ਦੇ ਛੇ ਫਾਈਬਰ ਜੋੜੂਗਾ ਔਰ ਕੰਮ ਕਰੂਗਾ ਫਿੱਟ ਫਾਟ, ਓਕੇ ਰਿਪੋਰਟ। ਲੋ ਜੀ, ਇਹਨੂੰ ਇੱਧਰਲੀ ਸਾਈਡ ਤੋਂ ਪਾਵਰ ਵੀ ਮਿਲ ਗਈ ਹੈ, ਸਾਡਾ ਫਾਲਟ ਹੋ ਗਿਆ ਹੈ ਕਲੀਅਰ। ਤੇ ਅਸੀਂ ਜੀ ਬਹੁਤ ਹੀ ਖੁਸ਼ ਸੀਗੇ ਇਸ ਟਾਈਮ ਕਿ ਸਾਨੂੰ ਆਪਣਾ ਫਾਲਟ ਮਿਲ ਗਿਆ। ਲੋ ਜੀ, ਇਹ ਮੁੰਡਾ ਹੁਣ ਫਾਈਬਰ ਨੂੰ ਹੀਟ ਕਰ ਰਿਹਾ ਵਾ ਔਰ ਉੱਪਰੋਂ ਉਹਦੇ ਉਹ ਜੋ ਵੀ ਜੈਲੀ ਹੁੰਦੀ ਉਹਨੂੰ ਸਾਫ਼ ਕਰ ਰਿਹਾ ਹੈ। ਬਾਕੀ ਇਹ ਆਪਣਾ ਮੁੰਡਾ ਬਹੁਤ ਹੀ ਵਧੀਆ ਹੈ ਔਰ ਬਹੁਤ ਹੀ ਇਮਾਨਦਾਰ ਬੰਦਾ ਹੈ ਔਰ ਕੰਮ ਦੇ ਪ੍ਰਤੀ ਵੀ ਬਹੁਤ ਹੀ ਗੁੱਡ ਬੰਦਾ ਹੈ। ਲੋ ਜੀ ਦੋਸਤੋ, ਹੁਣ ਆ ਗਏ ਅਸੀਂ ਬਾਹਰਲੀ ਸਾਈਡ ਔਰ ਸਾਡੀ ਘਰ ਜਾਣ ਦੀ ਤਿਆਰੀ ਸੀ। ਫੁੱਲ ਫੁੱਲ ਅਸੀਂ ਖਿੱਚੀ ਹੋਈ ਸੀ। ਬਾਕੀ ਇਹ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਲੋ ਜੀ, ਆਪਣਾ ਜਹਾਜ਼ ਹੈਲੀਕਾਪਟਰ ਖੜ੍ਹਾ ਹੈ ਦਸੂਹੇ ਨੂੰ ਜਾਣ ਲਈ। ਧੰਨਵਾਦ।